ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਦੇਵਕਰਨ ਤੇ ਤੁਸੀਂ ਦੇਖ ਰਹੇ ਹੋ Panj Pani Tv। ਅਸੀਂ ਇਸ ਵਕਤ ਬਠਿੰਡਾ ਦੇ ਨੰਨੀ ਚਾਂ ਚੌਕ ਦੇ ਨੇੜੇ ਖੜੇ ਹਾਂ, ਪੁਲ ਦੇ ਨੀਚੇ, ਜਿੱਥੇ ਕਿ ਉਸ ਦਿਨ ਨਾਕਾ ਲੱਗਿਆ ਸੀ ਜਦੋਂ ਸੀਨੀਅਰ ਪੁਲਿਸ ਕਾਂਸਟੇਬਲ ਚਿੱਟੇ ਦੇ ਸਣੇ ਫੜੀ ਗਈ ਹੈ। ਉਸ ਜਗ੍ਹਾ ਤੁਹਾਨੂੰ ਪਹਿਲਾਂ ਘੁਮਾ ਕੇ ਦਿਖਾ ਦਿੰਦੇ ਹਾਂ। ਇਸ ਜਗ੍ਹਾ ਤੁਸੀਂ ਤਸਵੀਰਾਂ ਦੇਖੀਆਂ ਵੀ ਹੋਣਗੀਆਂ, ਜਿਹੜੀ ਉਹਦੀ ਥਾਰ ਸੀਗੀ ਇਸ ਜਗ੍ਹਾ ਖੜੀ ਸੀਗੀ ਤੇ ਆਹ ਪੁਲ ਦਾ ਜਿਹੜਾ ਕੱਟ ਹੈਗਾ, ਇਹਦੇ ਹੇਠਾਂ ਉਹ ਸਾਰੀ ਕਾਰਵਾਈ ਹੋਈ ਹੈ। ਸਾਡੇ ਨਾਲ ਪੱਤਰਕਾਰ ਸਾਹਿਬ ਮੌਜੂਦ ਹੈ, ਰਛਪਾਲ ਕਲਿਆਣ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿਉਂਕਿ ਪਹਿਲਾਂ ਵੀ ਬਹੁਤ ਨਾਕਿਆਂ ਤੋਂ ਰੋਕੀ ਹੋਣੀ ਹੈ, ਕਾਫੀ ਟਾਈਮ ਤੋਂ ਦੱਸਿਆ ਜਾਂਦਾ ਵੀ ਇਹ ਜਿਹੜਾ ਚਿੱਟੇ ਦਾ ਕਾਰੋਬਾਰ ਕਰਦੀ ਹੈ ਤੇ ਪਹਿਲਾਂ ਕਿਉਂ ਨਹੀਂ ਫੜੀ ਗਈ, ਉਧਰ ਕਿਹੜੀ ਕਾਰਵਾਈ ਹੋਈ ਹੈ, ਕਿਸ ਸਪੈਸ਼ਲ ਕਾਰਵਾਈ ਤਹਿਤ ਫੜੀ ਗਈ ਹੈ, ਆਪਾਂ ਗੱਲਬਾਤ ਕਰਦੇ ਹਾਂ। ਕਲਿਆਣ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ ਦੇਵ ਜੀ। ਤੁਸੀਂ ਜਿਹੜੀ ਗੱਲ ਕੀਤੀ ਆ ਵੀ ਪਹਿਲਾਂ ਕਿਉਂ ਨਹੀਂ ਫੜੀ ਗਈ ਤੇ ਹੁਣ ਕਿਉਂ ਫੜੀ ਗਈ, ਮੈਨੂੰ ਲੱਗਦਾ ਵੀ ਜਿਹੜੀ ਆਪਾਂ ਗੱਲ ਕਰਦੇ ਹਾਂ ਵੀ ਪਹਿਲਾਂ ਕਿਉਂ ਨਹੀਂ ਫੜੀ ਗਈ, ਉਹ ਜਨਤਕ ਹੋ ਗਈ ਆ। ਮਤਲਬ ਹੁਣ ਉਹ ਰਹੀ ਨਹੀਂ, ਕਿਉਂਕਿ ਉਸ ਬੀਬੀ ਗੁਰਮੀਤ ਕੌਰ ਵੱਲੋਂ ਵੀ ਦੱਸਤਾ ਵੀ ਉਹਦੇ IPS ਅਫਸਰਾਂ ਨਾਲ ਲਿੰਕ ਸੀਗੇ ਤੇ ਬੜੀ ਪਾਵਰਫੁਲ ਸੀ। ਪ੍ਰਾਪਰਟੀ ਦੀ ਗੱਲ ਕਰੀਏ ਪਹਿਲੇ ਤਾਂ ਥਾਰ ਦੀ, ਜਿਹੜੀ ਕਾਲੀ ਥਾਰ ਅੱਜ ਕੱਲ੍ਹ ਮਸ਼ਹੂਰ, ਆਪਾਂ ਨੂੰ ਪਤਾ ਹੀ ਆ ਵੀ ਉਹ ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ। ਫੜੀ ਕਿਉਂ ਗਈ ਜਿਹੜਾ, ਕਿਉਂਕਿ ਇੱਥੇ ਨਾਰਕੋਟਿਕਸ ਸੈੱਲ ਵੱਲੋਂ ਤੇ ਬਠਿੰਡਾ ਜ਼ਿਲ੍ਹੇ ਦੀ ਪੁਲਿਸ ਵੱਲੋਂ ਨਾਕਾ ਲਾਇਆ ਹੋਇਆ ਸੀ। ਹੋ ਸਕਦਾ ਉਹਨਾਂ ਕੋਲੇ ਕੋਈ ਸੂਚਨਾ ਹੋਵੇ, ਹੋ ਸਕਦਾ ਰੂਟੀਨ ਨਾਕਾ ਵੀ ਹੋਵੇ, ਪਰ ਉੱਥੇ ਜਿਹੜੀ ਮੇਨ ਗੱਲ ਸੀਗੀ ਵੀ ਇੱਕ ਤਾਂ ਜੁਆਇੰਟ ਆਪਰੇਸ਼ਨ ਸੀ ਤੇ ਇੱਕ ਜਿਹੜੀ ਉਹਦੀ ਅਗਵਾਈ ਕਰ ਰਹੇ ਸੀ ਜਿਹੜੇ ਅੰਡਰ ਟ੍ਰੇਨਿੰਗ IPS ਨੇ ਅਨੁਪਮ ਜੈਨ ਜੀ, ਉਹ ਅਗਵਾਈ ਕਰ ਰਹੇ ਸੀ। ਜਾਣੀ ਜੇ ਆਪਾਂ ਆਪਣੇ ਤੌਰ ਤੇ ਦੇਖੀਏ, ਹੋ ਸਕਦਾ ਆਫੀਸ਼ੀਅਲ ਤੌਰ ਤੇ ਉਹ ਕਿਵੇਂ ਦੇਖਦੇ ਉਹ ਅਲੱਗ ਗੱਲ ਆ, ਵੀ ਉਹ IPS ਅਫਸਰ ਦੇ ਹੋਣ ਕਾਰਨ ਹੀ, ਕਿਉਂਕਿ ਜਿਹੜਾ ਜਦੋਂ ਪਿੱਛੋਂ ਕੋਈ ਥਾਪੀ ਦੇ ਦੇਵੇ ਥੱਲੜੇ ਮੁਲਾਜ਼ਮਾਂ ਨੂੰ ਤੇ ਉਹ ਸਖਤੀ ਵਰਤ ਦਿੰਦੇ ਆ, ਜੇ ਨਹੀਂ ਪਿੱਛੇ ਉਹ ਹਟ ਜੇ ਤਾਂ ਫਿਰ ਉਹ ਵੀ ਹਟ ਜਾਂਦੇ ਆ।
ਇੰਜਣ ਜੇ ਤੇਲ ਚੱਲੂਗਾ ਉਸ ਦਾ ਡੱਬੇ ਚੱਲਣਗੇ।
ਤੇਲ ਚੱਲ ਬਿਲਕੁਲ ਬਿਲਕੁਲ, ਵੀ ਜੇ ਇੰਜਣ ਕਹਿੰਦੇ ਹੁੰਦੇ ਮਜ਼ਬੂਤ ਹੋਵੇ ਤਾਂ ਉਹ ਗੱਡੀ ਨੂੰ ਖਿੱਚ ਲੈਂਦਾ। ਵੀ ਜਿਵੇਂ ਆਪਾਂ ਨੂੰ ਪਤਾ ਲੱਗਿਆ ਵੀ ਸਭ ਤੋਂ ਪਹਿਲਾਂ ਜਿਹੜੇ ਉਹਦੇ ਮੋਬਾਈਲ ਆ, ਉਹਨਾਂ ਨੇ ਗੱਡੀ ਰੋਕਣ ਸਾਰ ਸਭ ਤੋਂ ਪਹਿਲਾਂ ਉਹੀ ਫੜੇ ਆ। ਔਰ ਇਹ ਵੀ ਸੁਣਨ ਵਿੱਚ ਤੁਹਾਨੂੰ ਪਤਾ ਹੀ ਆ ਰਿਹਾ ਵੀ ਉਹ ਕਹਿੰਦੀ ਸੀ ਵੀ ਮੈਨੂੰ ਇੱਕ ਵਾਰੀ ਮੋਬਾਈਲ ਦੇ ਦਿਓ, ਵੀ ਮੁੜ ਕੇ ਕਿਸੇ ਦੀ ਤਾਕਤ ਨਹੀਂ ਹੈ ਵੀ ਮੇਰੇ ਤੇ ਪਰਚਾ ਦੇ ਜੇ ਜਾਂ ਮੈਨੂੰ ਫੜ ਸਕੇ। ਪਰ ਉਹਨਾਂ ਨੇ ਸਭ ਤੋਂ ਪਹਿਲਾਂ ਮੋਬਾਈਲ ਫੜੇ, ਮੋਬਾਈਲ ਫੜ ਕੇ ਜੋ ਵੀ ਰਾਊਂਡ ਅਪ ਕੀਤਾ ਤੇ ਉਹਦੀ ਗੱਡੀ 'ਚੋਂ ਚਿੱਟਾ ਬਰਾਮਦ ਹੋਇਆ। ਔਰ ਮੈਂ ਸਮਝਦਾ ਵੀ ਨਿੱਜੀ ਤੌਰ ਤੇ ਵੀ ਜਿਹੜੀ ਸਭ ਤੋਂ ਵੱਡੀ ਗੱਲ ਆ ਜੁਆਇੰਟ ਆਪਰੇਸ਼ਨ ਤੇ ਇੱਕ IPS ਅਫਸਰ ਦੀ ਅਗਵਾਈ, ਕਿਉਂਕਿ ਜੇ ਉਹ IPS ਅਧਿਕਾਰੀਆਂ ਨਾਲ ਗੱਲ ਕਰ ਰਹੀ ਆ ਤੇ ਥੱਲੜੇ ਲੈਵਲ ਦਾ ਛੋਟੇ ਭਾਵੇਂ ਉਹ ਕਿਤੇ ਹੀ ਲੱਗਿਆ ਹੋਵੇ, ਜੇ ਉਹ ਫੋਨ ਕਰ ਦਿੰਦਾ ਤਾਂ ਮੈਨੂੰ ਨਹੀਂ ਲੱਗਦਾ ਵੀ ਉਹਦੀ ਤਾਕਤ ਸੀ ਜਾਂ ਕੋਈ ਹੈ ਨਾ ਲੱਗਦਾ ਸੀ ਵੀ ਉਹ ਕੁਛ ਨਾ ਕੁਛ ਰਿਆਇਤ ਕਰਦੇ, ਉਹ ਕੀ ਕਰਦੇ ਜਾਂ ਕੀ ਨਹੀਂ ਕਰਦੇ ਉਹ ਬਾਅਦ ਵਾਲੀ ਗੱਲ ਸੀ, ਪਰ ਉਹ IPS ਅਫਸਰ ਸੀ। ਮੈਂ ਪਹਿਲਾਂ ਵੀ ਜਿਵੇਂ ਆਪਾਂ ਗੱਲ ਕਰਦੇ ਰਹੇ ਹਾਂ ਵੀ ਜਦੋਂ ਕੋਈ ਅੰਡਰ ਟ੍ਰੇਨਿੰਗ IPS ਅਫਸਰ ਆਉਂਦਾ, ਬਠਿੰਡੇ ਚ ਨਲਿਪ ਕਿਸ਼ੋਰ ਜੀ ਆਏ ਸੀ, ਉਹਨਾਂ ਨੇ ਲੋਕਾਂ ਨੂੰ ਇੱਕ ਤਰ੍ਹਾਂ ਦਾ ਬੜਾ ਸਖਤੀ ਵੀ ਵਰਤੀ ਤੇ ਬੜੇ ਵਧੀਆ ਵੀ ਇਨਸਾਨ ਸੀ। ਉਸੇ ਤਰ੍ਹਾਂ ਅਨੁਪਮ ਜੈਨ ਨੂੰ ਵੀ ਲੋਕ ਵਧੀਆ ਤਰੀਕੇ ਨਾਲ ਦੇਖਦੇ ਆ ਤੇ ਇਸ ਤਰੀਕੇ ਨਾਲ ਹੀ ਜਿਹੜੀ ਉਹਨਾਂ ਨੇ ਕਾਰਵਾਈ ਹੈ, ਕਾਰਗੁਜ਼ਾਰੀ ਆਪਣੀ ਉਹ ਦਿਖਾਈ ਵੀ ਆ। ਪਰ ਅਫਸੋਸ ਦੀ ਗੱਲ ਹੈ ਵੀ ਉਹ ਸੋਸ਼ਲ ਮੀਡੀਏ ਤੇ ਜਾਂ ਕਿਤੇ ਵੀ ਉਹਨਾਂ ਦੀ ਤਸਵੀਰ ਤੇ ਉਹਦੀ ਚਰਚਾ ਨਹੀਂ ਹੋਈ। ਮਤਲਬ ਮੈਨੂੰ ਲੱਗਦਾ ਵੀ ਇਹ ਵੀ ਹੋਣੀ ਚਾਹੀਦੀ ਸੀ ਜਿਨ੍ਹਾਂ ਨੇ
ਆਪਾਂ ਇਸੇ ਕਰਕੇ ਅੱਜ ਚਰਚਾ ਕਰਨ ਆਏ ਆ ਵੀ ਜਿਹਨੇ ਨੇ ਮਿਹਨਤ ਕੀਤੀ ਹੈ, ਜਿਹਨੇ ਐਡਾ ਵੱਡਾ ਕੰਮ ਕੀਤਾ, ਐਡੇ ਵੱਡੇ ਜਿਹੜੇ ਕਾਬੂ ਪਾਇਆ, ਇਸ ਮਿਸ਼ਨ ਨੂੰ ਕਾਮਯਾਬ ਕੀਤਾ ਗਾ। ਯਾਨੀ ਕਿ ਨਾਮ ਦਾ ਵੀ ਅਨੁਭਵ ਤੇ ਕੰਮ ਦਾ ਵੀ ਅਨੁਭਵ, ਹਾਲਾਂਕਿ ਅੰਡਰ ਟ੍ਰੇਨਿੰਗ ਹੈ, ਪਰ ਉਹਨਾਂ ਦੇ ਅਨੁਭਵ ਨੂੰ ਸਲੂਟ ਕਰਦੇ ਆ, ਐਕਸਪੀਰੀਅੰਸ ਨੂੰ ਸਲੂਟ ਕਰਦੇ ਆ।
ਬਿਲਕੁਲ ਬਿਲਕੁਲ, ਉਹ ਕਰਨਾ ਵੀ ਚਾਹੀਦਾ। ਔਰ ਮੈਨੂੰ ਲੱਗਦਾ ਵੀ ਬਾਕੀ ਤਾਂ ਚਲੋ ਕੋਈ ਕਿਵੇਂ ਕਰਦਾ, ਹਰ ਬੰਦੇ ਦਾ ਆਪਣਾ ਕੰਮ ਕਰਨ ਦਾ ਤਰੀਕਾ, ਪਰ ਅਸੀਂ ਜ਼ਰੂਰ ਉਹਨਾਂ ਨੂੰ ਸਲੂਟ ਕਰਦੇ ਹਾਂ ਵੀ ਜਿਹੜੀ ਉਹਨਾਂ ਨੇ ਕਾਰਵਾਈ ਬੜੀ ਵਧੀਆ ਕੀਤੀ ਆ। ਪਰ ਹੁਣ ਜਿਹੜੀ ਬਾਕੀ ਕਾਰਵਾਈ ਆ ਉਹ ਉਹਨਾਂ ਦੇ ਹੱਥ 'ਚ ਨਹੀਂ ਮੈਨੂੰ ਲੱਗਦਾ, ਉਹ ਹੋਰ ਜਿਹੜੇ ਉੱਪਰਲੇ ਅਧਿਕਾਰੀ ਆ ਹੁਣ ਉਹਨਾਂ ਦੇ ਹੱਥ 'ਚ ਚਲੀ ਗਈ ਆ। ਹੁਣ ਉਹ ਅਗਾਂਹ ਕਾਰਵਾਈ ਕੀ ਨਿਕਲ ਕੇ ਆਉਂਦੀ ਆ, ਜਿਵੇਂ ਹੁਣ ਆਪਾਂ ਨੂੰ ਪਤਾ ਹੀ ਲੱਗਿਆ ਵੀ ਡੀਐਸਪੀ ਸਾਹਿਬ ਨੂੰ ਕੱਲ੍ਹ ਆਪਾਂ ਪੁੱਛਿਆ ਸੀ ਵੀ ਉਹਦੇ ਮੋਬਾਈਲ 'ਚ ਕੁਛ ਡਾਟਾ ਨਿਕਲ ਕੇ ਆਇਆ ਜਾਂ ਕੋਈ ਆਈਪੀਐਸ ਅਫਸਰਾਂ ਦੀ, ਜਿਵੇਂ ਗੁਰਮੀਤ ਕੌਰ ਨੇ ਆਰੋਪ ਲਾਏ ਜਾਂ ਵੈਸੇ ਵੀ ਸੁਣਨ ਵਿੱਚ ਚਰਚਾ ਆਉਂਦੀ ਹੈ।
ਪਰ ਪੁਲਿਸ ਕਹਿੰਦੀ ਹਜੇ ਤੱਕ ਤਾਂ ਕੋਈ ਇਨਵੋਲਵਮੈਂਟ ਆਈ ਨਹੀਂ ਆਈਪੀਐਸ ਅਫਸਰ ਦੀ।
ਹਾਂ ਵੀ ਪੁਲਿਸ ਨੇ ਸਾਫ਼ ਮੁੱਕਰ ਗਏ ਵੀ ਉਹਦੇ ਤੇ ਕੁਛ ਨਹੀਂ ਆਇਆ। ਪਰ ਜੇ ਹੁਣ ਆਪਾਂ ਜਾਣਕਾਰੀ ਅੰਦਰਲੀ ਗੱਲ ਕਰੀਏ ਜਾਂ ਸੂਤਰਾਂ ਦੀ ਗੱਲ ਕਰ ਲਈਏ ਤਾਂ 5 ਮੈਂਬਰੀ ਟੀਮ ਚੰਡੀਗੜ੍ਹੋਂ ਵੀ ਆਈ ਸੀ। ਹੁਣ ਉਹ ਚੰਡੀਗੜ੍ਹੋਂ ਟੀਮ ਵਾਕਿਆ ਹੀ ਉਸ ਨੂੰ ਸਹੀ ਅੰਜਾਮ ਦੇਣ ਵਾਸਤੇ ਆਈ ਸੀ ਜਾਂ ਬਚਾਉਣ ਵਾਸਤੇ ਆਈ ਸੀ?
ਇਹ ਤਾਂ ਉਦੋਂ ਪਤਾ ਲੱਗੂ ਨਾ ਜਦੋਂ ਕੋਈ ਸਹੀ ਅੰਜਾਮ ਦਿੱਤਾ ਗਿਆ, ਕੋਈ ਨਿਕਲਿਆ।
ਹਾਂ,
ਪਰ ਜਿਸ ਹਿਸਾਬ ਨਾਲ ਉਹ ਕੌਨਫੀਡੈਂਸ ਨਾਲ ਕਹਿ ਰਹੀ ਸੀ ਮੇਰੀ ਗੱਲ ਕਰਾ ਦਿਓ ਇੱਕ ਵਾਰੀ, ਤੁਹਾਨੂੰ ਕੀ ਲੱਗਦਾ ਵੀ ਕਿਹੜੀ ਇਹੋ ਜਿਹੀ ਪਾਵਰ ਸੀ ਉਹਦੇ ਮੋਬਾਈਲ ਦੇ ਵਿੱਚ ਵੀ ਇਹ ਗੱਲ ਕਰਾਤੀ, ਕੰਨ ਤੇ ਲਾਤਾ ਤੇ ਆਈਪੀਐਸ ਅਫਸਰ ਅਧਿਕਾਰੀ ਨੂੰ ਉਹ ਮੌਕੇ ਤੋਂ ਨਿਕਲ ਜੂਗੀ ਬਚ ਕੇ?
ਇਸ ਨੂੰ ਜੇ ਥੋੜ੍ਹਾ ਜਿਹਾ ਪਿੱਛੇ ਵੀ ਜਾ ਵੜੀਏ, ਜਿਵੇਂ ਆਪਾਂ ਮਿਲਦੇ ਹੀ ਆ ਸਾਰੇ ਆਫ the record, ਜਦੋਂ ਕਰਮਚਾਰੀ ਅਧਿਕਾਰੀ ਆ ਮੁਲਾਜ਼ਮ ਆ ਗੱਲ ਕਰਦੇ ਆ ਤਾਂ ਕਿੰਨੇ ਮੁਲਾਜ਼ਮਾਂ ਨੇ ਕਿਹਾ ਵੀ ਸ਼ੁਕਰ ਹੋਇਆ। ਹਾਲਾਂਕਿ ਆਪਾਂ ਅਕਸਰ ਗੱਲ ਕਰਦੇ ਹਾਂ ਵੀ ਪੁਲਿਸ ਪੁਲਿਸ ਨਾਲ ਖੜੀ ਹੁੰਦੀ ਆ, ਪਰ ਉਹਨਾਂ ਨੇ ਸ਼ੁਕਰ ਕੀਤਾ ਵੀ ਯਾਰ ਚੰਗਾ ਹੋਇਆ ਇਹਦਾ ਕੰਮ ਨਿਬੜਿਆ, ਕਿਉਂਕਿ ਇਹ ਜਿਹੜੇ ਥਾਣੇ 'ਚ ਲੱਗਦੀ ਸੀ ਉਹ ਮਤਲਬ ਕੰਮ ਤਾਂ ਕਰਦੀ ਨਹੀਂ ਸੀ ਤੇ ਨਾ ਹੀ ਸਾਡੇ ਕੋਲ ਇੰਨੀ ਪਾਵਰ ਸੀ ਵੀ ਅਸੀਂ ਉਹਨੂੰ ਪੁੱਛ ਸਕਦੇ ਸੀ, ਤੇ ਅਸੀਂ ਤਾਂ ਸ਼ੁਕਰ ਕੀਤਾ ਵੀ ਚਲੋ ਯਾਰ ਕਿਤੇ ਟਿਕਾਣੇ ਲੱਗੀ। ਤੇ ਬਾਕੀ ਜਿਹੜੀ ਪੰਜਾਬ ਸਰਕਾਰ ਦਾ ਜਿਹੜਾ ਸ਼ਲਾਘਾਯੋਗ ਆ ਜਾਂ ਪੰਜਾਬ ਪੁਲਿਸ ਦਾ ਕਹਿ ਲਈਏ ਵੀ ਉਹਨੂੰ ਡਿਸਮਿਸ ਬਹੁਤ ਜਲਦੀ ਕਰਤਾ, ਨੌਕਰੀ ਤੋਂ ਬਾਹਰ ਕਰਤਾ। ਹੁਣ ਅਗਲੇ ਨੂੰ ਪਤਾ ਹੋ ਜਾਂਦਾ ਵੀ ਹੁਣ ਦੇਖੋ ਇੱਕ ਆਮ ਨਾਗਰਿਕ ਦੀ ਤਰ੍ਹਾਂ ਰਹਿ ਗਈ ਤੇ ਹੁਣ ਉਹਦੇ ਕੋਲ ਆਲਰੇਡੀ ਉਹ ਪਾਵਰ ਸੀ, ਹੁਣ ਆਈ ਤੇ ਨਾਲੇ ਹੁਣ ਉਹ ਗੱਲਾਂ ਨਹੀਂ ਬਣਨੀਆਂ ਜਿਹੜੀਆਂ ਪਹਿਲਾਂ ਸੀ। ਬਹੁਤ ਵੱਡੇ ਲੈਵਲ 'ਤੇ ਖਬਰਾਂ ਚੱਲ ਪਈਆਂ, ਹੁਣ ਥਾਰ ਵਾਲਾ ਨਾਮ ਉਹਦੇ ਨਾਮ ਦੇ ਨਾਲ ਜੁੜ ਗਿਆ, ਪ੍ਰਾਪਰਟੀ ਦੀ ਵੀ ਅਟੈਚ ਹੋਊਗੀ ਆਉਣ ਵਾਲੇ ਸਮੇਂ 'ਚ। ਬਾਕੀ ਹੁਣ ਪਤਾ ਆਪਾਂ ਨੂੰ ਪਤਾ ਹੁੰਦਾ ਵੀ ਮੀਡੀਆ 'ਚ ਕੇਰਾਂ ਖਬਰਾਂ ਚੱਲਦੀਆਂ, ਬਾਅਦ 'ਚ ਟਿਕ ਜਾਂਦਾ ਉਹਦਾ ਰਿਜ਼ਲਟ, ਪਿੱਛੇ ਆਪਾਂ ਵੀ ਕਈ ਵਾਰੀ ਨਹੀਂ ਜਾਂਦੇ ਹੈ ਨਾ, ਉਹ ਆਉਣ ਵਾਲੇ ਸਮੇਂ 'ਚ ਦੇਖਣਾ ਹੋਵੇਗਾ ਵੀ ਕੀ ਕਾਰਵਾਈ ਹੁੰਦੀ ਆ।
ਤਾਂ ਇਸੇ ਤਰ੍ਹਾਂ ਇਹ ਯੁੱਧ ਨਸ਼ਾ ਵਿਰੁੱਧ ਲੜਿਆ ਜਾਵੇ ਫਿਰ ਮੇਰੇ ਖਿਆਲ ਦੇ ਵਿੱਚ ਕਾਮਯਾਬੀ ਮਿਲੂਗੀ, ਨਹੀਂ ਤਾਂ ਫਿਰ ਜੇ ਪਹਿਲਾਂ ਵੀ ਬਹੁਤ ਵਾਰੀ ਤਲਾਸ਼ੀਆਂ ਹੁੰਦੀਆਂ ਨੇ, ਰੇਡਾਂ ਕਰਦੇ ਆ, ਪਰ ਹੱਥੋਂ ਕੁਝ ਨਹੀਂ ਲੱਗਦਾ। ਪਰ ਇਸੇ ਤਰ੍ਹਾਂ ਸਖਤੀ ਨਾਲ, ਇਮਾਨਦਾਰੀ ਨਾਲ ਤੇ ਅਨੁਭਵ ਨਾਲ ਜੇ ਕੀਤਾ ਜਾਂ ਕਹਿ ਕਹਿੰਦੇ ਆ ਵੀ ਫੇਰ ਯੁੱਧ ਲੜਿਆ ਜਾਊਗਾ ਮੇਰੇ ਖਿਆਲ।
ਬਿਲਕੁਲ, ਇੱਕ ਤਾਂ ਜਿਹੜਾ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਆ, ਇੱਕ ਗੱਲ ਜ਼ਰੂਰ ਸ਼ਲਾਘਾਯੋਗ ਆ ਵੀ ਜਿਹੜਾ ਗਲਤ ਕੰਮ ਕਰਦਾ ਉਹਦੇ 'ਚ ਡਰ ਜ਼ਰੂਰ ਹੋਣਾ ਚਾਹੀਦਾ। ਹੁਣ ਕਾਰਵਾਈਆਂ ਦਾ ਆਪਾਂ ਨੂੰ ਮੈਨੂੰ ਲੱਗਦਾ ਬਹੁਤੀ ਗੱਲ ਨਹੀਂ ਕਿਸ ਤਰ੍ਹਾਂ ਹੁੰਦੀਆਂ, ਉਹਦੇ 'ਚ ਕਮੀਆਂ ਪੇਸ਼ੀਆਂ ਹਨਾ ਰਹਿ ਗਈਆਂ, ਪਰ ਉਹਦੇ 'ਚ ਇੱਕ ਡਰ ਤਾਂ ਜ਼ਰੂਰ ਹੋਣਾ ਚਾਹੀਦਾ।
ਜੇ ਆਪਾਂ ਨਫਰੀ ਦੀ ਗੱਲ ਕਰੀਏ, ਮੁਲਾਜ਼ਮਾਂ ਦੀ ਨਫਰੀ ਦੀ ਬੜੀ ਘਾਟ ਆ। ਫਿਰ ਆਪਾਂ ਜਿਹੜੀ ਖਰਚੇ ਆ ਉਹਨਾਂ ਦੇ ਥਾਣਿਆਂ ਤੇ ਪੈਂਦੇ, ਉਹਦੀ ਵੀ ਗੱਲ ਅਕਸਰ ਕੀਤੀ ਜਾਂਦੀ ਆ ਵੀ ਜਦੋਂ ਉਹ ਉਹਨਾਂ ਨੂੰ ਜੇਬਾਂ 'ਚ ਲਾਉਣੇ ਪੈਂਦੇ ਆ ਤਾਂ ਫਿਰ ਉਹ ਬਾਕੀ ਕੰਮ ਵੀ ਚੱਲਦਾ ਹੀ ਆ। ਮਤਲਬ ਪੁਲਿਸ ਨੂੰ ਬਾਕੀ ਕੰਮ ਵੀ, ਉਹ ਨਫਰੀ ਦੀ ਘਾਟ ਆ, ਉਹੀ ਪੁਲਿਸ ਚੱਕ ਕੇ ਉਧਰ ਲਾ ਦਿੰਦੇ, ਉਹੀ ਉਹੀ ਲਾਉਂਦੇ, ਵਿਚਾਰੇ ਡਿਪਰੈਸ਼ਨ 'ਚ ਆ ਪੰਜਾਬ ਪੁਲਿਸ, ਹੈ ਨਾ। ਇਹ ਵੀ ਸਾਰੀਆਂ ਚੀਜ਼ਾਂ ਨਾਲ ਦੇਖਣੀਆਂ ਪੈਣੀਆਂ, ਫੇਰ ਹੀ ਸੁਧਾਰ ਹੋ ਸਕਦਾ। ਹੁਣ ਕੱਲੀ ਇਮਾਨਦਾਰੀ ਨੂੰ ਮੁਲਾਜ਼ਮ ਆ ਇੱਕ, ਉਹਨੂੰ ਕੀ ਕਰੇਗਾ? ਆਪਾਂ ਦੇਖਦੇ ਹਾਂ ਵੀ SHO ਨੂੰ ਗੱਡੀ ਮਿਲੀ ਹੋਈ ਆ, ਉਹਨੂੰ ਤੇਲ ਵੀ ਮਿਲਦਾ, ਚਲੋ ਕਿੰਨਾ ਮਿਲਦਾ ਘੱਟ ਵੱਧ ਉਹ ਛੱਡ ਦਿਓ, ਜਿਹੜਾ ਬਾਕੀ ਮੁਲਾਜ਼ਮ ਉਹ ਪਰਸਨਲ ਗੱਡੀਆਂ ਆਪਦੀਆਂ ਲੈ ਕੇ ਤੇਲ ਮਚਾਉਂਦੇ ਆ ਤੇ ਫਿਰ ਉਹ ਆਪ ਗੱਲਾਂ ਇਮਾਨਦਾਰੀ ਦੀਆਂ ਕਰਦੇ। ਮੈਨੂੰ ਲੱਗਦਾ ਵੀ ਸਾਰੇ ਵਿਸ਼ਿਆਂ ਤੇ ਵਿਚਾਰ ਭਰਤੀ ਵੀ ਕਰਨੀ ਚਾਹੀਦੀ, ਥਾਣਿਆਂ ਨੂੰ ਲੋੜ ਆ ਜਿਹੜਾ ਉਹ ਪੈਸਾ ਉਹ ਵੀ ਦੇਣਾ ਚਾਹੀਦਾ, ਫਿਰ ਆਪਾਂ ਨੂੰ ਲੱਗਦਾ ਵੀ ਜਿਹੜੀ ਕਾਰਵਾਈ ਆ ਪ੍ਰੋਪਰ ਹੋ ਸਕਦੀ ਆ।
ਹੁਣ ਤੱਕ ਤਾਂ ਲੱਗਦਾ ਤੁਹਾਨੂੰ ਕਾਰਵਾਈ ਇਸ ਕੇਸ 'ਤੇ ਸਹੀ ਚੱਲ ਰਹੀ ਹੈ ਕਿ ਕੁਝ ਲੱਗਦਾ ਕਮੀ ਪੇਸ਼ੀ?
ਹਾਂ, ਨਹੀਂ, ਹੁਣ ਤੱਕ ਤਾਂ ਜੇ ਦੇਖਿਆ ਜਾਵੇ, ਕਿਉਂਕਿ ਉਹਨੂੰ ਫੜ ਲੈਣਾ, ਉਹਦੇ ਤੇ ਪਰਚਾ ਦਰਜ ਕਰਨਾ, ਇਹ ਬਹੁਤ ਵੱਡੀ ਗੱਲ ਸੀ, ਕਿਉਂਕਿ ਅੱਜ ਤੱਕ ਹੋਇਆ ਹੀ ਨਹੀਂ ਨਾ ਵੀ ਉਹਨੇ ਪਾਵਰ, ਮਤਲਬ ਇਹ ਬਹੁਤ ਸ਼ਲਾਘਾਯੋਗ ਕਦਮ ਆ। ਇਹ ਇੱਕ ਮੈਸੇਜ ਆਉਂਦਾ ਵੀ ਜੇ ਕੋਈ ਹੋਰ ਵੀ ਜਿਹੜੇ ਪੁਲਿਸ ਮੁਲਾਜ਼ਮ ਆ, ਉਹ ਲੱਗਦਾ ਉਹਨਾਂ ਦੀ ਵੀ ਸਾਡੀ ਮਤਲਬ ਚੱਲਦੀ ਆ, ਜਾਂ ਚਾਹੇ ਪਟਿਆਲੇ ਵਾਲੀ ਕੇਸ ਦੀ ਗੱਲ ਕਰ ਲਈਏ, ਚੱਲ ਕਿਵੇਂ ਹੋ ਵੀ ਘਟਨਾ ਉਹ, ਪਰ ਉਹਦੇ 'ਚ ਲੱਗਦਾ ਹੁਣ ਉਹਨਾਂ ਤੇ ਗਾਜ ਗਿਰ ਸਕਦੀ ਆ ਆਉਣ ਵਾਲੇ ਸਮੇਂ 'ਚ। ਇਹ ਇੱਕ ਮੈਸੇਜ ਆ ਬਠਿੰਡਾ ਪੁਲਿਸ ਜਾਂ ਪੰਜਾਬ ਪੁਲਿਸ ਦੇ ਜਿਹੜੇ ਹੋਰ ਜਿਹੜੇ ਗਲਤ ਅਨਸਰ ਆ ਉਹਨਾਂ ਵਾਸਤੇ ਵੀ ਭਾਈ ਇਹ ਜਿਹੜਾ ਤੁਹਾਡਾ ਟਾਈਮ ਆ, ਇਹ ਕਦੋਂ ਵੀ ਕਿਤੇ ਵੀ ਆ ਸਕਦਾ, ਚਾਹੇ 1984 'ਚ ਜਾਂ ਉਹਨਾਂ ਟਾਈਮਾਂ 'ਚ ਜਿਨ੍ਹਾਂ ਨੇ ਫੇਕ ਐਨਕਾਊਂਟਰ ਕੀਤੇ ਸੀ ਉਹਨਾਂ ਨੂੰ ਅੱਜ ਸਜ਼ਾਵਾਂ ਹੋ ਰਹੀਆਂ, ਪਰ ਕਿਤੇ ਨਾ ਕਿਤੇ ਤਾਂ ਉਹ ਟਾਈਮ ਆਉਂਦਾ ਹੀ ਆ। ਇਸ ਕਰਕੇ ਕਿ ਬੜਾ ਵੱਡਾ ਮੈਸੇਜ ਆ ਉਹਨਾਂ ਵਾਸਤੇ ਵੀ ਭਾਈ ਤੁਸੀਂ ਆਪਦੀ ਜਿਹੜੀ ਇਹ ਗਲਤ ਕੰਮ ਕਰਦੇ ਆ, ਇਹਦੇ ਤੋਂ ਬਚਣਾ ਚਾਹੀਦਾ, ਤੁਹਾਡਾ ਟਾਈਮ ਕਦੋਂ ਵੀ ਮਾੜਾ ਆ ਸਕਦਾ।
ਤੇ ਹੋਰ ਵੀ ਲੋੜ ਹੈ ਇਹਦੇ ਨਾਲ ਵੀ, ਜਿਵੇਂ ਨੈਟਵਰਕ ਨੂੰ ਤੋੜਨਾ, ਜਿਵੇਂ ਕਿ ਇੱਕ ਹੋਰ ਸ਼ਾਮਲ ਕੀਤਾ ਗਿਆ ਤੇ ਸਾਥੀ ਦਾ ਨਾਮ ਬਲਵਿੰਦਰ ਸਿੰਘ ਦਾ, ਤੇ ਹੋਰ ਵੀ ਖੰਗਾਲਣ ਦੀ ਲੋੜ ਹੈਗੀ ਹੈ।
ਬੜੀ ਹੈਰਾਨੀ ਦੀ ਗੱਲ ਇਹ ਆ ਵੀ ਐਡਾ ਹਾਈ ਪ੍ਰੋਫਾਈਲ ਕੇਸ ਆ ਜਿਹਦੇ ਨਾਲ ਉਹ ਗੁਰਮੀਤ ਕੌਰ ਵੱਲੋਂ ਲਗਾਤਾਰ ਆਰੋਪ ਲਾਏ ਜਾ ਰਹੇ ਸੀ ਵੀ ਉਹ ਸ਼ਾਮਲ ਆ ਹਨਾ ਚਿੱਟੇ ਦੇ ਵਿੱਚ, ਪਰ ਉਸੇ ਕੋਰਟ ਦੇ ਵਿੱਚ ਹੀ ਸਾਰੀ ਪੁਲਿਸ ਕਿੰਨੀ ਫੋਰਸ ਲੱਗੀ ਹੋਈ ਸੀ ਤੇ ਉਹ ਆਰਾਮ ਨਾਲ ਲੜਾਈ ਝਗੜਾ ਵੀ ਹੋਇਆ, ਉਹਦੇ ਖਿਲਾਫ ਮਾਮਲਾ ਵੀ ਦਰਜ ਕੀਤਾ। ਔਰ DSP ਸਾਹਿਬ ਨੇ ਇਹ ਵੀ ਕਿਹਾ ਵੀ ਉਹਦੀ ਜਿਹੜੀ ਮਤਲਬ ਉਹਦੀ ਪੁੱਛ ਦੱਸ 'ਚ ਉਹਦਾ ਨਾਮ ਸਾਹਮਣੇ ਆਇਆ, ਤੇ ਐਡਾ ਵੱਡਾ ਕੇਸ ਹੋਵੇ ਤੇ ਉਹ ਬੰਦਾ ਆਰਾਮ ਨਾਲ ਘੁੰਮਦਾ ਫਿਰਦਾ ਹੋਵੇ, ਮਤਲਬ ਇਹ ਵੀ ਇੱਕ ਸਵਾਲ ਆ ਵੀ ਕਿਉਂ ਨਹੀਂ ਉਹਦੇ ਤੋਂ ਪੁੱਛ ਦੱਸ ਲਈ ਬੁਲਾਇਆ ਗਿਆ, ਕਿਉਂਕਿ ਹਾਈ ਪ੍ਰੋਫਾਈਲ ਕੇਸ ਸੀਗਾ, ਐਡਾ ਐਡਾ ਨੈਟਵਰਕ IPS ਅਫਸਰਾਂ ਦੀ। ਔਰ ਉਹ ਗੁਰਮੀਤ ਕੌਰ ਨੇ ਤਾਂ ਇਹ ਵੀ ਕਿਹਾ ਵੀ ਪਿਛਲੇ ਦਿਨਾਂ 'ਚ ਕਿਲੋ ਲੈ ਕੇ ਆਏ ਸੀ ਹੈਰੋਇਨ ਤੇ ਉਹ ਉਹਨਾਂ ਨੇ ਦਿੱਤੀ। ਚਲੋ ਸੱਚ ਝੂਠਾ ਇਨਵੈਸਟੀਗੇਸ਼ਨ ਦਾ, ਪਰ ਕਿੱਡਾ ਹਾਈ ਪ੍ਰੋਫਾਈਲ ਮਾਮਲਾ ਤੇ ਉਹਨੂੰ ਹਜੇ ਤੱਕ ਮਤਲਬ ਕੋਈ ਪੁੱਛ ਦੱਸ ਲਈ ਬੁਲਾਇਆ ਨਹੀਂ ਹੈ ਨਾ, ਕੋਈ ਮਤਲਬ ਆਰਾਮ ਨਾਲ ਘੁੰਮ ਰਿਹਾ, ਲੱਗਦਾ ਕਿਤੇ ਨਾ ਕਿਤੇ ਇਹ ਵੀ ਸਵਾਲਾਂ ਦੇ ਘੇਰੇ 'ਚ ਆ। ਬਾਕੀ ਹੋ ਸਕਦਾ ਵੀ ਉਹਨਾਂ ਦਾ ਕੋਈ ਹੋਰ ਸਟ੍ਰੈਟਜੀ ਹੋਵੇ, ਕਿਸੇ ਹੋਰ ਤਰੀਕੇ ਨਾਲ ਕੋਈ ਕੰਮ ਕਰਨਾ ਹੋਵੇ, ਉਹਦੀ ਮਤਲਬ ਬੈਕਗਰਾਉਂਡ ਚੈੱਕ ਕਰਦੇ ਹੋਣ ਜਾਂ ਕਿਸੇ ਨਾਲ ਲਿੰਕ ਹੋਣ ਉਹ ਚੈੱਕ ਕਰਦੇ ਹੋਣ, ਇਹ ਵੀ ਹੋ ਸਕਦਾ। ਪਰ ਜ਼ਰੂਰ ਉਹਨਾਂ ਦੇ ਖਿਲਾਫ ਲਿੰਕ ਜੋੜ ਕੇ ਜਿਨ੍ਹਾਂ ਤੋਂ ਲੈ ਕੇ ਆਉਂਦੇ ਸੀ ਉਹਨਾਂ ਤੱਕ ਜ਼ਰੂਰ, ਆਪਾਂ ਵੀ ਅਕਸਰ ਤੁਸੀਂ ਦੇਖਿਆ ਵੀ ਅਫਸਰਾਂ ਨੂੰ ਪੁੱਛਦੇ ਹੁੰਦੇ ਆ ਵੀ ਜਿਹੜਾ ਉਹ ਤੋਂ ਫੜ ਲਿਆ, ਉਹ ਫੜ ਲਿਆ, ਉਹਦੇ ਪਰਚਾ ਦੇ ਦਿਓ, ਪਰ ਵੱਡਾ ਜਿਹੜਾ ਬੰਦਾ ਉਹਦੇ ਤੱਕ ਕਿਉਂ ਨਹੀਂ ਪਹੁੰਚਦੇ, ਉਹਦੇ ਤੱਕ ਵੀ ਪਹੁੰਚਣਾ ਚਾਹੀਦਾ, ਫੇਰ ਹੀ ਇਹਦੇ ਤੇ ਜਿਹੜੀ ਪ੍ਰੋਪਰ ਕਾਰਵਾਈ ਹੋ ਸਕਦੀ ਹੈ।
ਬਿਲਕੁਲ ਬਿਲਕੁਲ, ਧੰਨਵਾਦ ਜੀ। ਤੇ ਇਸ ਕੇਸ ਦੇ ਹਜੇ ਤਾਂ ਲਗਾਤਾਰ ਹਜੇ ਬਹੁਤ ਭਖਿਆ ਪਿਆ ਕੇਸ, ਇਨਕੁਆਇਰੀ ਚੱਲੀ ਜਾਂਦੀ ਹੈ। ਕੱਲ੍ਹ ਵੀ ਚੰਡੀਗੜ੍ਹ ਤੋਂ ਟੀਮ ਆਈ ਸੀ, ਮੋਬਾਈਲ ਦੇ ਵਿੱਚੋਂ ਕੀ ਕੁਝ ਕੱਢਿਆ, ਉਹਦੇ ਅਕੋਰਡਿੰਗ ਕੀ ਕੁਝ ਅੱਗੇ ਕਾਰਵਾਈ ਹੋਊਗੀ, ਕਿਉਂਕਿ ਜਿਹੜੀ ਮੋਬਾਈਲ ਦੇ ਵਿੱਚ ਖੰਗਾਲਿਆ ਤੇ ਅੱਜ ਇੱਕ ਫਿਲਹਾਲ ਹੋਰ ਨਾਮ ਸ਼ਾਮਿਲ ਕੀਤਾ। ਅੱਜ ਜਿਹੜੀ ਅਨੁਭਵ ਜੈਨ ਨੇ ਇਹ 'ਚ ਰੋਲ ਨਿਭਾਇਆ ਬਹੁਤ ਵੱਡਾ, ਮੌਕੇ 'ਤੇ ਜਿਹੜਾ ਹੱਥ 'ਚ ਮੋਬਾਈਲ ਫੜ ਕੇ, ਜੇ ਮੇਰੇ ਖਿਆਲ ਦੇ ਵਿੱਚ ਮੋਬਾਈਲ ਨਾ ਖੋਹੰਦੇ ਤਾਂ ਮੇਰੇ ਖਿਆਲ 'ਚ ਇੱਥੇ ਤੱਕ ਕਾਰਵਾਈ ਪਹੁੰਚਣੀ ਸੀ। ਸਭ ਤੋਂ ਪਹਿਲਾ ਸਟੈਪ ਜਿਹੜਾ ਉਹਨਾਂ ਨੇ ਕੀਤਾ, ਸ਼ਲਾਘਾਯੋਗ ਹੈ, ਸਲੂਟ ਕਰਦੇ ਹਾਂ। ਤੇ ਅੱਗੇ ਹੋਰ ਵੀ ਅਪਡੇਟ ਇਸ ਕੇਸ 'ਚ ਕੋਈ ਹੋਈ ਦਿਖਾਵਾਂਗੇ ਤੁਹਾਨੂੰ। ਜੁੜੇ ਰਹੋ ਸਾਡੇ ਚੈਨਲ Panj Pani TV ਨਾਲ। ਮੈਂ ਦੇਵਕਰਨ, ਜੈ ਹਿੰਦ, ਜੈ ਭਾਰਤ।